ਫਿਲੌਰ ਜੀਟੀ ਰੋਡ ਹਾਈਵੇ ਦੇ ਉੱਤੇ ਤਾਊ ਦੇ ਢਾਬੇ ਤੇ ਦੋ ਟਰੱਕ ਡਰਾਈਵਰਾਂ ਦੀ ਕਿਸੇ ਗੱਲ ਨੂੰ ਲੈ ਕੇ ਜੰਮ ਕੇ ਹੋਈ ਲੜਾਈ, ਇੱਕ ਡਰਾਈਵਰ ਹੋਇਆ ਬੁਰੀ ਤਰ੍ਹਾਂ ਜ਼ਖਮੀ। ਜਦ ਦੱਸੀਏ ਕਿ ਅੱਜ ਦੁਪਹਿਰ ਚਾਰ ਵਜੇ ਦੇ ਕਰੀਬ ਜੀਟੀ ਰੋਡ ਹਾਈਵੇ ਦੇ ਉੱਤੇ ਓਵਰਸੀਜ਼ ਮੈਡੀਕੋਜ਼ ਫੈਕਟਰੀ ਦੇ ਨਜ਼ਦੀਕ ਬਣੇ ਤਾਊ ਦੇ ਢਾਬੇ ਤੇ ਦੋ ਟਰੱਕ ਡਰਾਈਵਰਾਂ ਦੀ ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਜੰਮ ਕੇ ਲੜਾਈ ਹੋਈ, ਤਾਂ ਇਸ ਲੜਾਈ ਵਿੱਚ ਇੱਕ ਟਰੱਕ ਡਰਾਈਵਰ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸ ਫੋਰਸ ਦੇ ਇੰਚਾਰਜ ਏਐਸਆਈ ਜਸਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਕਿਸੇ ਨੇ ਕਾਲ ਕੀਤੀ ਸੀ ਕਿ ਤਾਊ ਦੇ ਢਾਬੇ ਤੇ ਦੋ ਟਰੱਕ ਡਰਾਈਵਰ ਆਪਸ ਵਿੱਚ ਬੁਰੀ ਤਰ੍ਹਾਂ ਲੜ ਰਹੇ ਹਨ। ਤਾਂ ਜਦੋਂ ਅਸੀਂ ਉੱਥੇ ਪੁੱਜੇ ਤਾਂ ਸ- ਅਸੀਂ ਦੇਖਿਆ ਕਿ ਇਸ ਲੜਾਈ ਦੇ ਵਿੱਚ ਇੱਕ ਟਰੱਕ ਡਰਾਈਵਰ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਦੇ ਸਿਰ ਤੇ ਬਹੁਤ ਵੱਡਾ ਗਹਿਰਾ ਜ਼ਖਮ ਸੀ। ਤਾਂ ਅਸੀਂ ਉਹਨੂੰ ਆਪਣੀ ਗੱਡੀ ਵਿੱਚ ਬਿਠਾ ਕੇ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਲੈ ਕੇ ਆਏ ਹਾਂ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਇਹਨਾਂ ਦੀ ਲੜਾਈ ਕਿਸੇ ਗੱਡੀ ਦਾ ਸ਼ੀਸ਼ਾ ਟੁੱਟ ਟੁੱਟਣ ਕਾਰਨ ਹੋਈ ਹੈ। ਉਹਨਾਂ ਨੇ ਕਿਹਾ ਹੈ ਕਿ ਬਾਕੀ ਦੂਸਰਾ ਡਰਾਈਵਰ ਅਸੀਂ ਰਾਉਂਡ ਅਪ ਕਰ ਲਿਆ ਹੈ, ਉਸ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇਗੀ। ਏਪੀ ਨਿਊਜ਼ ਪੰਜਾਬੀ ਲਈ ਫਿਲੌਰ ਤੋਂ ਸਿੰਦਰ ਸਿੰਘ ਦੇ ਨਾਲ ਪ੍ਰਪਲ ਦੀ ਵਿਸ਼ੇਸ਼ ਰਿਪੋਰਟ।
ਸਰ, ਜਿਹੜਾ ਤੁਸੀਂ ਇੱਕ ਪੇਸ਼ੈਂਟ ਲੈ ਕੇ ਆਏ ਹੋਏ ਹੋ, ਉਹ ਰੋਡ ਐਕਸੀਡੈਂਟ ਹੈ ਜਾਂ ਕੀ ਹੈਗਾ ਸਰ ਆਪਣਾ?
ਨਹੀਂ ਜੀ, ਇਹ ਡਰਾਈਵਰ ਆਪਸ ਵਿੱਚ ਹੀ ਲੜ ਪਿਆ।
ਅੱਛਾ ਜੀ।
ਢਾਬੇ ਤੇ ਚਾਹ ਚੂਹ ਪੀਂਦੇ ਸੀਗੇ ਤੇ ਕਿਸੇ ਗੱਲ ਤੋਂ ਉਹਨਾਂ ਦਾ ਝਗੜਾ ਹੋ ਗਿਆ, ਸ਼ੀਸ਼ਾ ਟੁੱਟ ਗਿਆ ਕੋਈ ਇੱਕ ਦੂਜੇ ਦਾ।
ਓਕੇ।
ਉਹਨਾਂ ਨੇ ਦੂਸਰੀ ਗੱਡੀ ਵਾਲਿਆਂ ਨੇ ਇਹਦੇ ਮਾਰਿਆ ਕੁਛ ਸਿਰ ਦੇ ਵਿੱਚ। ਸਾਨੂੰ ਫੋਨ ਆਇਆ, ਇਹਦੇ ਸੱਟ ਜ਼ਿਆਦਾ ਹੋਣ ਕਰਕੇ ਅਸੀਂ ਇਹਨੂੰ ਲੈ ਆਏ ਹਾਂ।
ਓਕੇ ਕਿ ਓਕੇ।
ਦੂਸਰਾ ਬੰਦਾ ਕੋਈ ਰਾਉਂਡ ਅਪ ਕੀਤਾ ਹੋਇਆ।
ਰਾਉਂਡ ਅਪ ਕੀਤਾ। ਕਿਹੜੇ ਕਿਹੜੇ ਢਾਬੇ ਦੀ ਗੱਲ ਭਾਜੀ ਇਹ?
ਇਹ ਤਾਊ ਢਾਬਾ ਬੰਦ ਰੋਡ ਦੇ ਉੱਤੇ।
ਤਾਊ ਦਾ ਢਾਬਾ?
ਹਾਂਜੀ।
ਇਹ ਕਿੱਥੇ ਦਾ ਰਹਿਣ ਵਾਲਾ ਬੰਦਾ?
ਇਹ ਪਤਾ ਨਹੀਂ, ਅਜੇ ਤਾਂ ਲੈ ਕੇ ਹੀ ਆਏ। ਜਦੋਂ ਸਾਨੂੰ ਫੋਨ ਆਇਆ ਤਾਂ ਅਸੀਂ ਇਹਨੂੰ ਫਟਾਫਟ ਹਸਪੀਟਲ ਲੈ ਆਏ ਵੀ ਸਿਰ ਦੇ ਵਿੱਚ ਸੱਟ ਮਾਰਤੀ ਉਹਨਾਂ ਨੇ।
ਓਕੇ।
ਤੇ ਬਾਕੀ ਹੁਣ ਡਾਕਟਰ ਸਾਹਿਬ ਦੱਸਣਗੇ ਤਾਂ।
ਓਕੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।